ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਬਹੁਤ ਵੱਡਾ ਡਰਾਮਾ ਕਰ ਗਏ ਸੀ। 2 ਲੱਖ ਰੁਪਈਆ ਜਿਹੜਾ ਦਿੱਤਾ ਸੀ ਸੁਖਬੀਰ ਸਿੰਘ ਬਾਦਲ ਨੇ, ਦਰਅਸਲ ਦੇ ਵਿੱਚ ਉਹਦੀ ਇੱਕ ਬਹੁਤ ਵੱਡੀ ਪੋਲ ਖੁੱਲ੍ਹ ਗਈ ਹੈ ਤੇ ਉਹਦੀ ਪੋਲ ਕਿਹਨੇ ਖੋਲ੍ਹੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਪਾਸੇ ਮਨਕੀਰਤ ਔਲਖ ਪੰਜਾਬੀ ਸਿੰਗਰ ਨੇ, ਪੂਰਾ ਪੰਜਾਬ ਜਾਣਦਾ ਹੈ। ਉਹਨਾਂ ਨੇ ਜੋ ਜੋ ਕਿਹਾ ਪੰਜਾਬ ਦੇ ਪ੍ਰਤੀ ਜਾਂ ਪੰਜਾਬ ਦੇ ਮੁੱਖ ਮੰਤਰੀ ਦੇ ਪ੍ਰਤੀ, ਉਹ ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਪੋਲ ਐਸੀ ਖੁੱਲ੍ਹ ਗਈ ਹੈ ਕਿ ਜਿਹੜੇ ਪੰਜਾਬ ਦੇ ਲੋਕਾਂ ਦਾ ਵੱਡੇ ਪੱਧਰ ਦੇ ਉੱਤੇ ਧਿਆਨ ਖਿੱਚ ਰਿਹਾ ਸੀ ਕਿ ਭਾਈ ਸੁਖਬੀਰ ਸਿੰਘ ਬਾਦਲ ਜ਼ੀਰੋ ਗਰਾਊਂਡ ਤੇ ਜਾਂਦੇ ਨੇ ਤੇ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ 2 ਲੱਖ ਰੁਪਈਆ ਕਿਸੇ ਬੰਦੇ ਨੂੰ ਫੜਾਉਂਦੇ ਨੇ। ਦਰਅਸਲ ਦੇ ਵਿੱਚ ਬਾਰ-ਬਾਰ ਉਹੀ ਪੈਸੇ ਇੱਕੋ ਹੀ ਬੰਦੇ ਨੂੰ ਫੜਾਈ ਜਾ ਰਹੇ ਸੀ। ਯਾਨੀ ਪਹਿਲੇ ਇਕੱਠ ਦੇ ਵਿੱਚ ਉਹਨਾਂ ਨੇ 2 ਲੱਖ ਰੁਪਈਆ ਦੇ ਦਿੱਤਾ ਔਰ ਉਹਦੇ ਨਾਲ ਹੀ ਉਹ ਡੀਜ਼ਲ ਦੀ ਗੱਲ ਕਰਦੇ ਨੇ, ਕਹਿੰਦੇ ਜੀ 1500 ਲੀਟਰ ਡੀਜ਼ਲ ਦੇ ਦਿੱਤਾ। ਪਰ ਇਹਦਾ ਤੁਹਾਨੂੰ ਮੈਂ ਇੱਕ ਵੀਡੀਓ ਦਿਖਾਉਣ ਜਾ ਰਿਹਾ। ਤਾਂ ਉਸ ਤੋਂ ਬਾਅਦ ਹੜ੍ਹ ਪੀੜਤਾਂ ਨੂੰ ਦੂਜੇ ਦਿਨ ਮਿਲਣ ਜਾਂਦੇ ਨੇ ਕਿਸੇ ਹੋਰ ਪਿੰਡਾਂ ਦੇ ਵਿੱਚ, ਉੱਥੇ ਵੀ ਉਹ ਪੈਸਿਆਂ ਦੀਆਂ ਗੁੱਟੀਆਂ ਫੜਾਉਂਦੇ ਨੇ, ਟਰੈਕਟਰ ਤੇ ਬੈਠੇ ਨੇ। ਔਰ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਪੋਲ ਖੁੱਲ੍ਹ ਗਈ ਆ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਜਿਹੜੇ ਪੈਸੇ ਫੜਾ ਰਿਹਾ ਸੀ, ਦਰਅਸਲ ਦੇ ਵਿੱਚ ਉਹਨਾਂ ਦਾ ਹੀ ਬੰਦਾ ਸੀ, ਉਹੀ ਪੈਸੇ ਵਾਪਸ ਕਿਵੇਂ ਜਾਂਦੇ, ਅੱਜ ਤੁਹਾਡੇ ਸਾਹਮਣੇ ਇਹ ਖਬਰ ਸਾਂਝੀ ਕਰਨੀ ਆ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਅਚੰਭੇ ਦੇ ਵਿੱਚ ਪਾ ਦਿੱਤਾ ਇਸ ਖਬਰ ਨੇ। ਮਨਕੀਰਤ ਔਲਖ ਨੇ ਬਹੁਤ ਵੱਡੀ ਪੋਲ ਇਹਨਾਂ ਬਾਦਲਾਂ ਦੀ ਖੋਲ੍ਹ ਦਿੱਤੀ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਮਨਕੀਰਤ ਔਲਖ ਨੇ ਕੀ ਕਿਹਾ, ਕਿਉਂਕਿ ਖੁਦ ਆਪਣੇ ਬੰਨੀਓਂ 5 ਕਰੋੜ ਰੁਪਈਆ ਤਾਂ ਦਿੱਤਾ ਹੀ ਹੈ। ਸੁਖਬੀਰ ਸਿੰਘ ਬਾਦਲ ਤਾਂ 2 ਲੱਖ ਰੁਪਈਏ ਦਾ ਡਰਾਮਾ ਕਰ ਗਏ ਸੀ, ਉਹ ਵੀ ਉਹ 2 ਲੱਖ ਰੁਪਈਆ ਜਿਹੜਾ ਕਿਸੇ ਤੋਂ ਦਵਾਇਆ ਸੀ, ਉਹ ਵੀ ਬਾਰ-ਬਾਰ ਵਾਪਸ ਲੈ ਕੇ ਉਹੀ ਪੈਸੇ ਦੁਬਾਰਾ ਲੋਕਾਂ ਦੇ ਸਾਹਮਣੇ ਉਸੇ ਹੀ ਸਾਵੇਂ ਬੰਦੇ ਨੂੰ ਦਿੱਤੇ ਜਾਂਦੇ, ਜਿਹੜਾ ਕਿ ਉਹਨਾਂ ਦਾ ਆਪਣਾ ਖੁਦ ਦਾ ਬੰਦਾ ਸੀ। ਇਹ ਡਰਾਮਾ ਸੁਖਬੀਰ ਸਿੰਘ ਬਾਦਲ ਨੇ ਕੀਤਾ। ਪੂਰੀ ਪੋਲ ਕਿਵੇਂ ਖੁੱਲ੍ਹਦੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਹਿਲਾਂ ਮਨਕੀਰਤ ਔਲਖ ਪੰਜਾਬੀ ਸਿੰਗਰ ਕੀ ਕਹਿ ਰਹੇ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ, ਸੁਣੋ।
ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਡੇ ਬੜੇ ਰਿਸਪੈਕਟਡ ਨੇ ਤੇ ਸਾਹਣ ਜੱਟ ਆ ਸਾਡਾ ਸੀਐਮ। ਮੇਰੇ ਰਿਸ਼ਤੇਦਾਰ ਨੇ ਭਾਜੀ ਮਨਜਿੰਦਰ ਸਿੰਘ ਸਰਸਾ, ਠੀਕ ਆ, ਉਹਨਾਂ ਦਾ ਫੋਨ ਆਇਆ ਵੀ ਮਨਕੀਰਤ ਤੂੰ ਕਿੰਨੇ ਟਰੈਕਟਰਾਂ ਦੀ ਸੇਵਾ ਕਰ ਰਿਹਾ? ਮੈਂ ਭਾਜੀ ਆਪਾਂ 100 ਟਰੈਕਟਰ ਦੀ ਸੇਵਾ ਕਰ ਰਹੇ ਹਾਂ, ਠੀਕ ਆ। ਭਾਜੀ ਕਹਿੰਦਾ ਮਨਕੀਰਤ 50 ਟਰੈਕਟਰ ਮੇਰੇ ਵੱਲੋਂ। ਮੈਂ 5 ਦਿਨ ਪਹਿਲਾਂ ਸੇਵਾ ਆਪਦੀ ਝੋਲੀ ਪਵਾਈ ਸੀ ਵੀ ਅਸੀਂ ਆਪਣਾ 5 ਕਰੋੜ ਰੁਪਏ ਦੀ ਸੇਵਾ ਆਪਦੇ ਪੰਜਾਬੀ ਭਰਾਵਾਂ ਲਈ, ਆਪਦੇ ਪੰਜਾਬ ਲਈ, ਉਹਨਾਂ ਲਈ ਕਰਕੇ ਜਾਵਾਂਗੇ। ਆਂਟੀ ਧੁੱਗੀ ਹੋਣੀ ਕੈਨੇਡਾ ਤੋਂ, ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਕਿੰਨੇ ਟਰੈਕਟਰ? ਮੈਂ ਕਿਹਾ ਜੀ ਭਾਜੀ, ਕਹਿੰਦੇ ਜਿੰਨੇ ਮਰਜ਼ੀ ਸਾਡੇ ਵੱਲੋਂ ਕਹਿ ਦੇ, ਠੀਕ ਆ। ਸੋ 100 ਟਰੈਕਟਰ ਦੇਣਾ ਸੀ ਤੇ ਅਸੀਂ 100 ਤੋਂ ਵੀ ਵੱਧ ਟਰੈਕਟਰ ਦੇ ਕੇ ਜਾਵਾਂਗੇ। ਜਿਨ੍ਹਾਂ ਦੇ ਘਰ ਹੀ ਥੱਲੋਂ ਭਾਈ 2-2 ਫੁੱਟ ਹੀ ਪੱਟੇ ਗਏ, ਕੀ ਕਰਨਗੇ ਵਿਚਾਰੇ ਉਹ?
ਤਾਂ ਸੁਣ ਲਿਆ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ 2 ਲੱਖ ਰੁਪਈਆ ਦਿੰਦੇ ਆ, ਬਾਰ-ਬਾਰ ਉਹੀ ਪੈਸੇ ਆਪਣੇ ਹੀ ਬੰਦੇ ਨੂੰ ਫੇਰ ਤੋਂ ਫੜਾਏ ਜਾਂਦੇ ਆ ਅਗਲੇ ਇਕੱਠ ਦੇ ਵਿੱਚ। ਤਾਂ ਇੱਥੇ ਮਨਕੀਰਤ ਔਲਖ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਕਹਿੰਦਾ ਸਾਡਾ ਸੀਐਮ ਬਹੁਤ ਝੋਟਾ ਬੰਦਾ, ਯਾਨੀ ਪੰਜਾਬ ਦੇ ਲੋਕਾਂ ਦੇ ਨਾਲ ਖੜਾ ਹੈ। ਔਰ ਦੂਜੇ ਪਾਸੇ ਮਨਕੀਰਤ ਔਲਖ ਨੇ ਆਪਣੇ ਪੱਧਰ ਦੇ ਉੱਤੇ ਨਿੱਜੀ ਤੌਰ ਤੇ ਕਹਿ ਸਕਦੇ ਪੰਜਾਬ ਦੇ ਲੋਕਾਂ ਦੀ ਇਕੱਲਿਆਂ ਹੀ ਮਦਦ ਕਰ ਦਿੱਤੀ ਹੈ 5 ਕਰੋੜ ਰੁਪਈਏ ਦੀ, ਯਾਨੀ 100 ਟਰੈਕਟਰ ਕੋਈ ਮਾਮੂਲੀ ਖੇਲ ਨਹੀਂ ਹੁੰਦਾ। ਤਾਂ ਇੱਥੇ 100 ਸਾਈਕਲ ਤੱਕ ਨਹੀਂ ਦੇ ਸਕਦਾ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦੀ ਤਾਂ ਗੱਲ ਹੀ ਦੂਰ ਛੱਡ ਦਿਓ। ਦੇਖੋ, ਲੋਕਾਂ ਦੇ ਵਿੱਚ ਇੱਕ ਸੁੱਕੀ ਜਿਹੀ ਹਵਾ ਬਣਦੀ ਜਾ ਰਹੀ ਹੈ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਦੀ ਯਾਨੀ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਪਰ ਦਰਅਸਲ ਦੇ ਵਿੱਚ ਉਹ ਸਿਰਫ ਡਰਾਮਾ ਰਚਿਆ ਸੀ, ਉਹਦੀ ਪੋਲ ਖੁੱਲ੍ਹ ਚੁੱਕੀ ਹੈ। ਸਾਹਮਣੇ ਹੀ ਬੰਦੇ ਨੂੰ ਦੋ ਵਾਰ 2 ਲੱਖ ਰੁਪਈਆ ਕਿਉਂ ਫੜਾਇਆ ਜਾਂਦਾ? ਸਭ ਤੋਂ ਵੱਡਾ ਸਵਾਲ ਤਾਂ ਇਹ ਹੈ। ਔਰ ਉਸ ਤੋਂ ਬਾਅਦ ਵੀ ਫਿਰ ਉਹ ਦਾਅਵਾ ਕਰ ਦਿੰਦੇ ਆ, ਕਹਿੰਦੇ ਜੀ ਹੜ੍ਹ ਪੀੜਤਾਂ ਦੀ ਮਦਦ ਅਕਾਲੀ ਦਲ ਕਰੂਗਾ। ਜਿੰਨੀ ਵੀ ਮਿੱਟੀ ਘੱਟਾ ਲੋਕਾਂ ਦੇ ਘਰਾਂ ਦੇ ਵਿੱਚ ਹੁਣ ਪਾਣੀ ਦੇ ਨਾਲ ਚੜ੍ਹ ਗਿਆ, ਜਦੋਂ ਕਹਿੰਦੇ ਪਾਣੀ ਥੱਲੇ ਨੂੰ ਆ ਗਿਆ, ਥੱਲੇ ਲੱਥ ਗਿਆ, ਸੁੱਕ ਗਿਆ ਯਾਨੀ, ਉਸ ਤੋਂ ਬਾਅਦ ਜਿਹੜਾ ਗਾਰਾ ਗੱਪਾ ਜਾਂ ਮਿੱਟੀ ਚੜ੍ਹ ਗਈ ਹੈ, ਉਸ ਦੀ ਸੇਵਾ ਕਹਿੰਦੇ ਜੀ ਅਕਾਲੀ ਦਲ ਕਰੂਗਾ। ਤਾਂ ਹੁਣ ਇੱਥੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਅਪੀਲ ਹੈ, ਕਿਉਂਕਿ ਮੁੱਖ ਮੰਤਰੀ ਦੀ ਸਿਹਤ ਅਕਸਰ ਤੁਹਾਡੇ ਸਾਹਮਣੇ ਮੈਂ ਖਬਰਾਂ ਪਾਈਆਂ ਕਿ ਭਾਈ ਸਿਹਤ ਥੋੜ੍ਹੀ ਜਿਹੀ ਡਾਊਨ ਚੱਲ ਰਹੀ ਹੈ ਔਰ ਵੈਸੇ ਉਹ ਠੀਕ ਨੇ, ਖਤਰੇ ਦੇ ਵਿੱਚ ਨਹੀਂ ਹੈ। ਪਰ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਹੈ, ਜੇਕਰ ਪੰਜਾਬ ਦੇ ਅੰਦਰ ਫੇਰ ਤੋਂ ਆਮ ਆਦਮੀ ਪਾਰਟੀ ਇਹ ਆਪਦੀ ਸਰਕਾਰ ਬਣਾਉਣੀ ਆ, ਤਾਂ ਫੇਰ ਅਕਾਲੀ ਦਲ ਵਿਕਸਿਤ ਹੁੰਦਾ ਜਾ ਰਿਹਾ, ਪੰਜਾਬ ਦੇ ਅੰਦਰ ਇੱਕ ਸੁੱਕੀ ਜਿਹੀ ਹਵਾ ਤਾਂ ਬਣਦੀ ਜਾ ਰਹੀ ਹੈ, ਇਹ ਪੰਜਾਬ ਦੇ ਲੋਕਾਂ ਦਾ ਕਹਿਣਾ। ਔਰ ਦੂਜੇ ਪਾਸੇ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਸਾਥ ਦੇ ਦੇਣ, ਤਾਂ ਪੰਜਾਬ ਦੇ ਵਿੱਚ ਇਹ ਅਕਾਲੀ ਦਲ ਨੂੰ ਪਲਟਾ ਵੱਜ ਸਕਦਾ, ਤੇ ਨਹੀਂ ਤਾਂ ਭਾਈ ਪੰਜਾਬ ਦੇ ਅੰਦਰ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਦੁਬਾਰਾ ਤੋਂ ਆਪਣੀ ਪਾਰਟੀ ਨੂੰ ਖੜ੍ਹੀ ਕਰ ਸਕਦੇ ਨੇ। ਯਾਨੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਲੋਕਾਂ ਦੀਆਂ ਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਹਵਾ ਬਣਦੀ ਜਾ ਰਹੀ ਹੈ। ਜਗ੍ਹਾ ਜਗ੍ਹਾ ਤੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਜਾ ਰਿਹਾ, ਕਹਿੰਦੇ ਜੀ ਮਦਦ ਕਰ ਰਿਹਾ। ਪਰ ਇਹ ਵੀਡੀਓ ਜਿਹੜੇ ਲੋਕ ਦੇਖਣਗੇ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੋਊਗਾ ਕਿ ਭਾਈ ਸੁਖਬੀਰ ਸਿੰਘ ਬਾਦਲ ਦਰਅਸਲ ਦੇ ਵਿੱਚ ਦਿਲੋਂ ਮਦਦ ਨਹੀਂ ਕੀਤੀ, ਉਹਨਾਂ ਨੇ ਇੱਕ ਡਰਾਮਾ ਕੀਤਾ ਸੀ, ਉਹ ਵੀ ਕਿਸੇ ਦੇ ਪੈਸੇ ਸੀ, ਕਿਸੇ ਤੋਂ ਲੈ ਕੇ ਗਾਂਹ ਦਵਾ ਕੇ ਉਸੇ ਬੰਦੇ ਨੂੰ ਦੁਬਾਰਾ ਫੇਰ ਫੜਾਏ ਜਾਂਦੇ ਨੇ। ਇਹ ਸਭ ਤੋਂ ਵੱਡੀ ਪੋਲ ਪੰਜਾਬ ਦੇ ਅੰਦਰ ਖੁੱਲ੍ਹ ਚੁੱਕੀ ਹੈ। ਤਾਂ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਉਹ ਨੇਤਾ ਨੇ ਜਿਨ੍ਹਾਂ ਨੇ ਪੰਜਾਬ ਨੂੰ 25 ਸਾਲਾਂ ਤੋਂ ਲੁੱਟਿਆ, ਪੰਜਾਬ ਦੀ ਬਰਬਾਦੀ ਕੀਤੀ ਹੈ, ਪੰਜਾਬ ਦੀ ਸਿੱਖ ਕੌਮ ਦੇ ਪਿੱਠ ਦੇ ਵਿੱਚ ਛੁਰਾ ਮਾਰ ਕੇ। ਇਹਨਾਂ ਗੱਲਾਂ ਦੀ ਗਵਾਹੀ ਕੌਣ ਭਰਦਾ? ਸਿੱਧੇ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ੍ਹ ਕੇ ਦਾਦੂਵਾਲ ਸਾਹਿਬ ਨੇ ਕਿਹਾ ਸੀ, ਕਹਿੰਦਾ ਹਾਂ ਸੁਖਬੀਰ ਸਿੰਘ ਬਾਦਲ, ਤੂੰ ਸਾਨੂੰ ਅੰਦਰ ਸਿੱਟ ਆਇਆ, ਸਾਡੇ ਸਿੰਘਾਂ ਦੇ ਉੱਤੇ ਜ਼ੁਲਮ ਕਰਵਾਇਆ। ਫਿਰ ਇਹਨਾਂ ਨੇ ਮੰਨਿਆ ਵੀ ਆ ਵੀ ਭਾਈ ਸਿੰਘਾਂ ਦੇ ਉੱਤੇ, ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਵਾ ਦਿੱਤੀਆਂ ਸੀ। ਕਿੰਨੇ ਵਾਰ ਇਹ ਅਕਾਲ ਤਖਤ ਸਾਹਿਬ ਤੋਂ ਮਾਫੀਆਂ ਮੰਗ ਚੁੱਕੇ ਨੇ, ਤਾਂ ਫਿਰ ਪੰਜਾਬ ਦੇ ਲੋਕਾਂ ਨੂੰ ਸਬੂਤ ਹੋਰ ਕਿਹੜੇ ਚਾਹੀਦੇ ਨੇ? ਜਿਹੜੇ ਲੋਕ 25 ਸਾਲਾਂ ਤੱਕ, ਅੱਜ ਇਹ ਕਹਿੰਦੇ ਜੀ ਬੰਨ੍ਹ ਪੱਕੇ ਨਹੀਂ ਹੈਗੇ, ਜਿੰਨੇ ਵੀ ਘੱਗਰ ਦਰਿਆ ਨੇ ਜਾਂ ਰਾਵੀ ਦਰਿਆ ਜਾਂ ਕੋਈ ਸਤਲੁਜ ਆ ਜਾਂ ਕੋਈ ਹੋਰ ਦਰਿਆ ਨੇ, ਤਾਂ ਆਪਣੇ ਰਾਜ ਦੇ ਵਿੱਚ 25 ਸਾਲਾਂ ਤੱਕ ਤੁਸੀਂ ਕਿੱਥੇ ਗਏ ਸੀ? 25 ਸਾਲ ਤੁਸੀਂ ਪੰਜਾਬ ਨੂੰ ਲੁੱਟਦੇ ਵੀ ਰਹੇ ਹੋ, ਬਹੁਤ ਸਾਰਾ ਲੁੱਟ ਲਿਆ ਪੰਜਾਬ, ਪੰਜਾਬ ਨੂੰ ਤੁਸੀਂ ਨਸ਼ੇੜੀ ਬਣਾ ਦਿੱਤਾ। ਤੁਹਾਡਾ ਜਿਹੜਾ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਕਿਉਂ ਆ? ਸਭ ਤੋਂ ਵੱਡਾ ਸਵਾਲ ਪੰਜਾਬ ਦੇ ਲੋਕਾਂ ਦੇ ਹੀ ਸਾਹਮਣੇ ਹੈ। ਪੰਜਾਬ ਦੇ ਲੋਕ ਸਮਝਦਾਰ ਨੇ, ਉਹ ਸਮਝ ਚੁੱਕੇ ਨੇ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦੀ ਤਸਕਰੀ ਦੇ ਨਾਲ ਪੂਰੇ ਪੰਜਾਬ ਦਾ ਬੇੜਾ ਗਰਕ ਕਰ ਚੁੱਕਿਆ ਹੈ। ਤਾਂ ਇਦੂੰ ਵੱਧ ਪੰਜਾਬ ਦੇ ਲੋਕਾਂ ਨੂੰ ਸਬੂਤਾਂ ਦੀ ਕੀ ਲੋੜ ਹੈ? ਜਿਹੜੇ ਲੋਕਾਂ ਨੇ 25 ਸਾਲਾਂ ਦੇ ਵਿੱਚ ਪੰਜਾਬ ਦੀਆਂ ਨਹਿਰਾਂ, ਨਦੀਆਂ ਦਾ ਕੋਈ ਹੱਲ ਨਹੀਂ ਕੱਢਿਆ, ਅੱਜ ਉਹ ਮੌਜੂਦਾ ਸਰਕਾਰ ਦੇ ਉੱਤੇ ਸਵਾਲ ਚੱਕਦੇ, ਜਿਹਨੂੰ ਹਲੇ 3 ਕੁ ਸਾਲ ਹੀ ਹੋਏ ਨੇ। ਤਾਂ ਦੇਖੋ 25 ਸਾਲ ਵੱਧ ਹੁੰਦੇ ਆ ਜਾਂ 3, ਸਵਾਲ ਇਹ ਵੀ ਵੱਡਾ ਹੈ, 25 ਸਾਲ ਬਾਦਲ ਕੀ ਕਰਦੇ ਸੀ? ਸਿਰਫ ਆਪਣਾ ਘਰ ਬਣਾਉਂਦੇ ਸੀ, ਆਪਣੇ ਰਿਸ਼ਤੇਦਾਰਾਂ ਨੂੰ ਮੋਟੇ ਪੈਸੇ ਦੇ ਵਿੱਚ ਇਹਨਾਂ ਨੇ ਬਣਾਇਆ, ਮੋਟਾ ਪੈਸਾ ਕਮਾਇਆ, ਤਸਕਰੀ ਕਰਵਾ ਦਿੱਤੀ, ਪੰਜਾਬ ਦੀ ਬਰਬਾਦੀ ਕਰਵਾ ਦਿੱਤੀ। ਹੋਰ ਦੱਸੋ ਕੀ ਚਾਹੀਦਾ? ਤਾਂ ਪੰਜਾਬ ਦੇ ਲੋਕਾਂ ਨੂੰ ਮਾਰਿਆ, ਦੱਬਿਆ, ਕੁਚਲਿਆ। ਇਹ ਬਾਦਲਾਂ ਦੀ ਹਾਲੇ ਵੀ ਫਿਤਰਤ ਹੈ, ਇਹਨਾਂ ਦੇ ਜ਼ਿਹਨ ਦੇ ਵਿੱਚ, ਇਹਨਾਂ ਦੇ ਖੂਨ ਦੇ ਵਿੱਚ ਹੈ। ਔਰ ਜਿੰਨੇ ਵੀ ਸਾਡੇ ਪੰਜਾਬੀ ਇਸ ਵੀਡੀਓ ਨੂੰ ਸੁਣ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ ਤਾਂ ਕਿ ਇਹਦੀ ਪੋਲ ਖੁੱਲ੍ਹੀ ਹੈ ਜਿਹੜੀ, ਇਸ ਗੱਲ ਦਾ ਪਤਾ ਲੱਗੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।